ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਸਿੱਖ ਧਰਮ ਦੇ ਵਿੱਚ ਵੀਰਾਂਗਣਾ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਇਤਿਹਾਸ ਦੇ ਵਿੱਚ ਨਾਮ ਨਾ ਖੱਟਿਆ, ਆਪਣਾ ਨਾਮ ਬਣਾਇਆ, ਤਿਨਾਂ ਦੀ ਬਾਬਤ ਆਪਾਂ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ। ਔਰ ਜਾਣਕਾਰੀ ਸਾਂਝੀ ਕਰੀਏ ਮਾਈ ਫਤੋ, ਮਹਾਰਾਣੀ ਫਤੋ। ਹਰੀ ਰਾਮ ਗੁਪਤਾ ਲਿਖਦੇ ਨੇ ਕਿ ਮਾਈ ਫਤੋ ਇੱਕ ਦ੍ਰਿੜ ਸਿਆਸਤਦਾਨ, ਹੁਸ਼ਿਆਰ, ਦਲੇਰ ਅਤੇ ਧਾਰਮਿਕ ਔਰਤ ਸੀ, ਜਿਸ ਨੂੰ ਇਤਿਹਾਸ ਅਤੇ ਸਾਹਿਤ ਬਾਰੇ ਬੇਹੱਦ ਵਾਕਫੀਅਤ ਸੀ। ਪੰਜਾਬ ਦੇ ਵਿੱਚ ਕਾਫੀ ਸਮਾਂ ਇਹ ਰਿਵਾਜ ਰਿਹਾ ਸੀ ਕਿ ਜੰਮਦੀ ਲੜਕੀ ਨੂੰ ਮਾਰ ਦਿੱਤਾ ਜਾਂਦਾ ਸੀ। ਸਿੱਖ ਗੁਰੂ ਸਾਹਿਬਾਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਇੱਕ ਕਰਮ ਪ੍ਰਚਾਰ ਆਰੰਭਿਆ, ਪਰ ਇਹ ਰਿਵਾਜ ਪੂਰੀ ਤਰ੍ਹਾਂ ਹਟਿਆ ਨਹੀਂ ਸੀ। ਪਹਿਲਾਂ ਤੇ ਆਪਾਂ ਗੱਲ ਕਰੀਏ ਮਹਾਰਾਜਾ ਗਜਪਤ, ਇੱਕ ਜ਼ਿਮੀਂਦਾਰ ਗਜਪਤ ਸਿੰਘ ਬਡਰੁੱਖਾਂ ਪਿੰਡ ਦਾ ਰਹਿਣ ਵਾਲਾ ਹੈ। ਘਰ ਦੇ ਵਿੱਚ ਲੜਕੀ ਜਨਮ ਲੈਂਦੀ ਹੈ ਔਰ ਉਸ ਨੂੰ ਘੜੇ ਦੇ ਵਿੱਚ ਪਾ ਕੇ ਨੱਪ ਦਿੱਤਾ ਜਾਂਦਾ ਹੈ। ਇੱਕ ਮਹਾਂਪੁਰਖ, ਬੜੇ ਪੁੱਜੇ ਮਹਾਂਪੁਰਖ ਆਉਂਦੇ ਨੇ ਔਰ ਆਣ ਕੇ ਉਹਨਾਂ ਦੇ ਗ੍ਰਹਿ ਵਿਖੇ ਜਦੋਂ ਪ੍ਰਸ਼ਾਦਾ ਪਾਣੀ ਛਕਣ ਲੱਗਦੇ ਨੇ, ਆਪਣੇ ਦਸਵੇਂ ਨੇਤਰ ਦੇ ਨਾਲ ਧਿਆਨ ਅੰਤਰ ਹੋ ਕੇ ਵੇਖਦੇ ਨੇ, ਕਹਿੰਦੇ ਨੇ ਕਿ ਭਾਈ ਤੁਹਾਡੇ ਘਰ ਦਾ ਪ੍ਰਸ਼ਾਦਾ ਅਸੀਂ ਨਹੀਂ ਛਕਾਂਗੇ। ਕਿਉਂ? ਕਿਉਂਕਿ ਤੁਸੀਂ ਆਪਣੀ ਲੜਕੀ ਨੂੰ ਇੱਕ ਭਾਂਡੇ ਵਿੱਚ ਪਾ ਕੇ ਨੱਪੀ ਬੈਠੇ ਹੋ। ਗਜਪਤ ਸਿੰਘ ਬੜੇ ਸ਼ਰਮਸਾਰ ਹੋਏ ਪਿਆਰਿਓ, ਤੇ ਉਹਨਾਂ ਦੇ ਮਹਾਂਪੁਰਸ਼ਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਉਸ ਲੜਕੀ ਨੂੰ ਮਿੱਟੀ ਦੇ ਥੱਲਿਓਂ ਪਟਵਾਇਆ ਅਤੇ ਜੋ ਆਪਣਾ ਅੰਗੂਠਾ ਚੁੰਘ ਰਹੀ ਸੀ, ਵੱਡੀ ਹੋਈ ਮਾਤਾ ਦਾ ਨਾਮ ਮਾਤਾ ਰਾਜ ਕੌਰ ਰੱਖਿਆ ਗਿਆ, ਜਿਹੜੀ ਕਿ ਸਿੱਖ ਕੌਮ ਦੇ ਹੀਰੇ, ਸਿੱਖ ਕੌਮ ਦੇ ਰਾਜੇ, ਖਾਲਸਾ ਵਿਰਾਸਤ ਦੀ ਮਹਾਰਾਣੀ ਬਣੀ ਮਾਤਾ ਰਾਜ ਕੌਰ, ਜਿਨ੍ਹਾਂ ਦੀ ਕੁੱਖ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ ਸੀ। ਪਿਆਰਿਓ, ਇਸੇ ਤਰ੍ਹਾਂ ਹੀ ਮਾਈ ਫਤੋ ਨੂੰ ਜੰਮਿਆਂ ਹੀ ਮਾਰ ਦੇਣ ਦੀ ਗੱਲ ਦਾ ਪਤਾ ਭਾਈ ਭਗਤੂ ਦੀ ਔਲਾਦ ਭਾਈ ਦਿਆਲ ਸਿੰਘ ਨੂੰ ਲੱਗ ਗਿਆ। ਤੁਰੰਤ ਫਤੋ ਦੇ ਪਿਤਾ ਮਲੂਕਾ ਕੋਲ ਜਾ ਪੁੱਜਾ ਤੇ ਫਤੋ ਨੂੰ ਘੜੇ ਵਿੱਚੋਂ ਕੱਢ ਕੇ ਮਰਨ ਤੋਂ ਬਚਾ ਲਿਆ। ਕੁਝ ਕੁ ਐਸਾ ਸਮਾਂ ਪਿਆਰੇ ਉਸ ਵੇਲੇ ਚੱਲਦਾ ਪਿਆ ਸੀ ਜਿਸ ਵੇਲੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਔਰ ਉਸ ਮੁੱਲ ਦੇ ਲਾਲਚ ਦੇ ਵਿੱਚ ਆ ਕੇ ਜਿਹੜੇ ਬੇਈਮਾਨ ਸੀਗੇ ਉਹ ਨੌਜਵਾਨ ਲੜਕੀਆਂ ਦੇ ਸਿਰ ਵੀ ਕਤਲ ਕਰਕੇ ਲਾਹੌਰ ਦਰਬਾਰ ਦੇ ਵਿੱਚ ਲਿਜਾ ਕੇ ਨਾਮ ਖਨਾਮ ਪ੍ਰਾਪਤ ਕਰਦੇ ਸਨ। ਇਸ ਕਰਕੇ ਵੀ ਕੁਛ ਥੋੜ੍ਹਾ ਜਿਹਾ ਰਿਵਾਜ ਇਹ ਸੀ ਕਿ ਲੜਕੀਆਂ ਨੂੰ ਰਹਿਣ ਹੀ ਨਹੀਂ ਦਿੱਤਾ ਜਾਂਦਾ ਸੀ, ਲੜਕੀਆਂ ਨੂੰ ਨਾਲ ਦੀ ਨਾਲ ਖਤਮ ਕੀਤਾ ਜਾਂਦਾ ਸੀ। ਉਦੋਂ ਇਹ ਜ਼ਮਾਨੇ ਦੇ ਵਿੱਚ ਐਸਾ ਚੱਲਦਾ ਸੀ, ਪਰ ਉਹਨਾਂ ਦੇ ਵਿੱਚੋਂ ਹੀ ਬੜੀਆਂ ਵੀਰਾਂਗਣਾ ਹੋਈਆਂ ਨੇ ਜਿਨ੍ਹਾਂ ਦੇ ਨਾਮ ਉਂਗਲਾਂ ਤੇ ਨਹੀਂ, ਖੁੱਲ੍ਹੇ ਦਿਲ ਨਾਲ ਗਿਣਨ ਲੱਗੀਏ ਤੇ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਲੀ ਬੀਬੀ ਹਰਸ਼ਰਨ ਕੌਰ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਸ ਵੇਲੇ ਗੁਰੂ ਸਾਹਿਬ ਨਿਕਲੇ ਸਨ, ਅਨੰਦਪੁਰ ਕਿਲ੍ਹੇ ਦੀ ਰਾਖੀ ਕਰਨ ਵਾਲੀ ਬੀਬੀ ਬੀਬੀ ਦੀਪ ਕੌਰ, ਬੀਬੀ ਸੁੰਦਰ ਕੌਰ, ਕਿੰਨੇ ਕੁ ਨਾਮ ਨੇ ਜਿਹੜੇ ਆਪ ਜੀ ਨੂੰ ਗਿਣਾਏ ਜਾਣ, ਜਿਨ੍ਹਾਂ ਨੇ ਸਿੱਖ ਕੌਮ ਦੇ ਵਿੱਚ ਬਹੁਤੀਆਂ ਮੱਲਾਂ ਮਾਰੀਆਂ। ਔਰ ਆਓ ਅੱਜ ਬੀਬੀ ਫਤੋ ਉਸ ਦੀ ਬਾਬਤ ਆਪ ਜੀ ਨਾਲ ਸਾਂਝੀ ਜਾਣਕਾਰੀ ਕਰੀਏ ਕਿ ਫਤੋ ਨੂੰ ਘੜੇ ਵਿੱਚੋਂ ਕਢਵਾ ਕੇ ਮਰਨ ਤੋਂ ਬਚਾ ਲਿਆ ਭਾਈ ਦਿਆਲ ਸਿੰਘ ਨੇ। ਭਾਈ ਭਗਤੂ ਜੀ ਦੀ ਔਲਾਦ ਭਾਈ ਦਿਆਲ ਸਿੰਘ, ਉਸਨੇ ਲੜਕੀ ਦਾ ਨਾਮ ਫਤਿਹ ਕੌਰ ਰੱਖ ਦਿੱਤਾ ਤੇ ਪਾਲਣ ਲਈ ਆਪਣੇ ਪਾਸ ਲੈ ਗਿਆ। ਵਿਆਹੁਣ ਯੋਗ ਹੋਈ ਤਾਂ ਭਾਈ ਦਿਆਲ ਸਿੰਘ ਨੇ ਉਸਦਾ ਵਿਆਹ ਸਰਦਾਰ ਆਲਾ ਸਿੰਘ ਨਾਲ ਕਰ ਦਿੱਤਾ। ਉਹ ਪਟਿਆਲੇ ਦੀ ਮਹਾਰਾਣੀ ਬਣ ਗਈ। ਮਾਈ ਫਤੋ ਸਾਰੀ ਉਮਰ ਭਾਈ ਭਗਤੂ ਦੀ ਔਲਾਦ ਦੀ ਰਿਣੀ ਰਹੀ। ਮਹਾਰਾਜਾ ਆਲਾ ਸਿੰਘ ਨੇ ਜੋ ਵੀ ਪ੍ਰਾਪਤੀਆਂ ਕੀਤੀਆਂ, ਉਹਨਾਂ ਵਿੱਚ ਬਹੁਤਾ ਯੋਗਦਾਨ ਮਾਈ ਫਤੋ ਦਾ ਹੀ ਸੀ। ਮਹਾਰਾਜਾ ਆਲਾ ਸਿੰਘ ਦੇ ਖਾਲਸਾ ਦਲ ਨਾਲ ਸੰਬੰਧ ਮਾਈ ਮਹਾਰਾਣੀ ਫਤੋ ਰਾਹੀਂ ਹੀ ਹੁੰਦੇ ਸਨ ਅਤੇ ਦਲ ਖਾਲਸਾ ਵੀ ਮਹਾਰਾਣੀ ਦਾ ਬਹੁਤ ਆਦਰ ਸਤਿਕਾਰ ਕਰਦਾ ਸੀ। ਮਹਾਰਾਣੀ ਪੂਰਨ ਸ਼ਰਧਾਵਾਨ ਸਿੱਖ ਅਤੇ ਡੂੰਘੇ ਧਾਰਮਿਕ ਵਿਚਾਰਾਂ ਦੀ ਧਾਰਨੀ ਸੀ। ਉਹ ਆਪ ਲੰਗਰ ਵਿੱਚ ਹੱਥੀਂ ਸੇਵਾ ਕਰਦੀ, ਗਰੀਬਾਂ ਨੂੰ ਹਰ ਮਹੀਨੇ ਦਾਨ ਦਿਆ ਕਰਦੀ। ਉਸ ਨੇ ਹੀ ਮਹਾਰਾਜਾ ਆਲਾ ਸਿੰਘ ਨੂੰ ਪ੍ਰੇਰਣਾ ਦੇ ਕੇ ਨਵਾਬ ਕਪੂਰ ਸਿੰਘ ਪਾਸੋਂ ਅੰਮ੍ਰਿਤ ਛਕਣ ਲਈ ਤਿਆਰ ਕਰ ਲਿਆ ਤੇ ਆਪ ਦੋਵੇਂ ਜੀ ਠੀਕਰੀ ਵਾਲਾ ਵਿਖੇ ਨਵਾਬ ਕਪੂਰ ਸਿੰਘ ਹੱਥੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਰਾਣੀ ਫਤਿਹ ਕੌਰ ਬਣ ਗਈ। ਸਰਹਿੰਦ ਦਾ ਸੂਬੇਦਾਰ ਸਾਦਕ ਬੇਗ ਮਹਾਰਾਜਾ ਆਲਾ ਸਿੰਘ ਨਾਲ ਨਾਰਾਜ਼ ਹੋ ਗਿਆ, ਕਿਉਂਕਿ ਮਹਾਰਾਜੇ ਨੇ ਸਾਦਕ ਬੇਗ ਦੇ ਕੱਢੇ ਹੋਏ ਨੌਕਰ ਲక్ష్ਮੀ ਦਾਸ ਨੂੰ ਰੱਖ ਲਿਆ ਸੀ ਤੇ ਸਾਦਕ ਬੇਗ ਮਹਾਰਾਜੇ ਤੇ ਹਮਲਾ ਕਰਨ ਦੀ ਤਿਆਰੀ ਕਰਨ ਲਈ ਸੋਚਣ ਲੱਗਾ ਹੈ। ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਲੜਾਈ ਵਿੱਚ ਜੁਟੇ ਮਰਹੱਟਿਆਂ ਨੂੰ ਕਾਫੀ ਸਾਰਾ ਰਾਸ਼ਨ ਭੇਜ ਦਿੱਤਾ, ਜਿਸ ਕਾਰਨ ਐਸਾ ਸਮਾਂ ਆਇਆ ਅਹਿਮਦ ਸ਼ਾਹ ਅਬਦਾਲੀ ਵੀ ਮਹਾਰਾਜੇ ਆਲਾ ਸਿੰਘ ਦੇ ਨਾਲ ਨਾਰਾਜ਼ ਹੋ ਗਿਆ ਤੇ ਪਟਿਆਲੇ ਦੇ ਉੱਤੇ ਹਮਲੇ ਦੀ ਤਿਆਰੀ ਕਰ ਦਿੱਤੀ। ਮਹਾਰਾਜਾ ਹੁਣ ਦੋਵਾਂ ਪਿੜਾਂ ਦੇ ਵਿੱਚ ਬੁਰੀ ਤਰ੍ਹਾਂ ਫਸ ਗਿਆ, ਕਿਉਂਕਿ ਇੱਕ ਪਾਸੇ ਸਾਦਕ ਬੇਗ ਸੀ ਅਤੇ ਦੂਜੇ ਬੰਨੇ ਅਬਦਾਲੀ। ਹੁਣ ਮਹਾਰਾਣੀ ਫਤਿਹ ਕੌਰ ਬੜੀ ਸੁਘੜਵਾਨ, ਸੂਝਵਾਨ, ਨੀਤੀਵਾਨ ਨੇਤਾ ਸੀ। ਸਰਦਾਰ ਭੋਲਾ ਸਿੰਘ ਤੇ ਬੀਰਮ ਸਿੰਘ ਢਿੱਲੋਂ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਤਾਕਤ ਦਾ ਅੰਦਾਜ਼ਾ ਲਗਾਉਣ ਲਈ ਦਿੱਲੀ ਵੱਲ ਭੇਜ ਦਿੱਤਾ ਹੈ। ਆਪ ਮਹਾਰਾਜੇ ਦੀ ਮਦਦ ਲਈ ਫੌਜ ਲੈ ਕੇ ਸਾਦਕ ਬੇਗ ਦੇ ਟਾਕਰੇ ਲਈ ਪਿੰਡ ਮੂਣਕ ਪਹੁੰਚ ਗਈ। ਉਸ ਵੇਲੇ ਮਹਾਰਾਣੀ ਦਾ ਪੋਤਾ ਅਮਰ ਸਿੰਘ ਇਸ ਦੇ ਕੁੱਛੜ ਚੁੱਕਿਆ ਹੋਇਆ ਸੀ। ਅਫਗਾਨੀ ਫੌਜਾਂ ਨੇ ਬਰਨਾਲਾ ਲੁੱਟ ਲਿਆ, ਪਰ ਮਹਾਰਾਣੀ ਨੇ ਚੁਸਤੀ ਨਾਲ ਪਟਿਆਲੇ ਨੂੰ ਬਚਾ ਲਿਆ, ਕਿਉਂਕਿ ਉਧਰੋਂ ਅਹਿਮਦ ਸ਼ਾਹ ਅਬਦਾਲੀ ਜੋ ਕਿ ਲੰਘ ਰਿਹਾ ਸੀ ਤੇ ਉਹਦੇ ਭੇਜੇ ਹੋਏ ਏਲਚੀ ਮਹਾਰਾਣੀ ਫਤਿਹ ਕੌਰ ਦੇ ਬੀਰਮ ਸਿੰਘ ਢਿੱਲੋਂ ਤੇ ਸਰਦਾਰ ਭੋਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੇ ਏਲਚੀਆਂ ਨਾਲ ਗੱਲਬਾਤ ਕਰਕੇ ਪੰਜ ਲੱਖ ਰੁਪਈਆ ਦੇਣਾ ਮੰਨ ਕੇ ਅਹਿਮਦ ਸ਼ਾਹ ਤੋਂ ਬਚਣ ਲਈ ਉਸ ਦੇ ਨਾਲ ਦੋਸਤੀ ਕਰ ਲਈ। ਇਸ ਤਰੀਕੇ ਦੇ ਨਾਲ ਪਟਿਆਲਾ ਰਿਆਸਤ ਦਾ ਨੁਕਸਾਨ ਹੋਣੋਂ ਬਚ ਗਿਆ ਤੇ ਦੂਜੇ ਬੰਨੇ ਸਾਦਕ ਬੇਗ ਦੀ ਫੌਜ ਨੂੰ ਹਰਾ ਦਿੱਤਾ। ਇਸ ਤਰੀਕੇ ਦੇ ਨਾਲ ਮਾਨੀ ਮਹਾਰਾਣੀ ਫਤਿਹ ਕੌਰ ਨੇ ਦੋਵਾਂ ਹੀ ਧਿਰਾਂ ਦਾ ਦਿਲ ਜਿੱਤ ਲਿਆ ਔਰ ਆਪਣਾ ਨੁਕਸਾਨ ਹੋਣੋਂ ਵੀ ਬਚ ਗਿਆ। ਹੁਣ ਜਿਹੜਾ ਅਬਦਾਲੀ ਦੇ ਨਾਲ ਅਹਿਦਨਾਮਾ ਹੋਇਆ ਸੀ, ਦਲ ਖਾਲਸਾ ਇਹਦੇ ਤੋਂ ਖੁਸ਼ ਨਹੀਂ ਸੀ। ਉਹਨਾਂ ਨੇ ਮਾਈ ਫਤਿਹ ਕੌਰ ਦਾ ਲਿਹਾਜ਼ ਰੱਖਦਿਆਂ ਮਹਾਰਾਜਾ ਆਲਾ ਸਿੰਘ ਨੂੰ ਜੁਰਮਾਨਾ ਕਰ ਦਿੱਤਾ, ਜੋ ਮਹਾਰਾਜੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਰਾਹੀਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਰਾਹੀਂ ਦਲ ਖਾਲਸੇ ਤੱਕ ਪਹੁੰਚਾ ਦਿੱਤਾ ਗਿਆ।
ਮਹਾਰਾਣੀ ਫਤਿਹ ਕੌਰ ਦੇ ਤਿੰਨ ਪੁੱਤਰ ਤੇ ਇੱਕ ਬੀਬੀ ਬੇਟੀ ਪ੍ਰਧਾਨ ਕੌਰ ਨੂੰ ਹੋਈ ਹੈ ਔਰ ਇਹਨਾਂ ਨੂੰ ਛੱਡ ਕੇ ਅਠਾਰਾਂ ਸੌ ਤੀਹ ਦੇ ਵਿੱਚ ਮਾਤਾ ਫਤਿਹ ਕੌਰ ਜੀ, ਮਹਾਰਾਣੀ ਫਤਿਹ ਕੌਰ ਜੀ ਅਕਾਲ ਚਲਾਣਾ ਕਰ ਗਏ। ਅੱਜ ਤੱਕ ਮਾਈ ਫਤਿਹ ਕੌਰ ਰਾਜਨੀਤਿਕ ਤੇ ਮਹਾਦਾਨੀ ਦੇ ਤੌਰ ਤੇ ਜਾਣੀ ਜਾਂਦੀ ਹੈ ਅਤੇ ਪਟਿਆਲੇ ਰਿਆਸਤ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਇਹ ਪਿਆਰਿਓ ਇਤਿਹਾਸ ਹੈ ਕਿ ਜਿਨ੍ਹਾਂ ਨੂੰ ਆਪਾਂ ਵਿਸਾਰ ਦਿੰਦੇ ਹਾਂ, ਅਗਰ ਸਤਿਗੁਰੂ ਆਪ ਸਹਾਈ ਹੋ ਕੇ ਉਹਨਾਂ ਦੀ ਜ਼ਿੰਦਗੀ ਤੇ ਰਹਿਣ ਦੇ ਲਈ ਵਿਖਾਵੇ, ਉਹਨਾਂ ਨੂੰ ਜ਼ਿੰਦਗੀ ਮਿਲ ਜਾਵੇ ਤੇ ਉਹ ਵੱਡੇ ਵੱਡੇ ਕਾਰਨਾਮੇ ਕਰ ਦਿੰਦੇ ਨੇ। ਜਿਵੇਂ ਕਿ ਜਿਤਨੇ ਵੀ ਵੱਡੇ ਮਹਾਂਪੁਰਸ਼ ਹੋਏ ਨੇ ਜਾਂ ਜਿਤਨੇ ਵੀ ਸਾਇੰਟਿਸਟ ਹੋਏ ਨੇ ਪਿਆਰਿਓ, ਜਿਤਨੇ ਵੀ ਅਰਬਾਂ ਖਰਬਾਂ ਪਤੀ ਹੋਏ ਨੇ, ਉਹ ਇਸੇ ਤਰ੍ਹਾਂ ਹੀ ਥੱਲਿਓਂ ਚੱਲ ਕੇ ਹੀ ਉੱਪਰ ਗਏ ਔਰ ਉਹਨਾਂ ਨੇ ਮੱਲਾਂ ਮਾਰੀਆਂ। ਇਸੇ ਤਰ੍ਹਾਂ ਹੀ ਮਹਾਰਾਣੀ ਫਤਿਹ ਕੌਰ ਨੇ ਇਹ ਮੁਕਾਮ ਹਾਸਲ ਕੀਤਾ ਸੀ। ਸੋ ਖਾਲਸਾ ਜੀ, ਆਪ ਜੀ ਦੇ ਨਾਲ ਸਾਂਝ ਪਾਈ ਇਤਿਹਾਸ ਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।